Audio Jungle.
ਬਾਤ ਹੋਈ ਹੈ ਜੀ।
ਮੇਰਾ ਨਾਮ ਬਲਜਿੰਦਰ ਕੌਰ ਜੀ, ਪਤੀ ਮੇਰੇ ਦਾ ਨਾਮ ਬਲਵਿੰਦਰ ਸਿੰਘ ਜੀ। ਸਾਡੀ ਅਹ, ਅਮ, ਪੈਲੀ ਦਾ ਚ- ਹੈਗਾ ਸੀ, ਅਹ, ਬਣਾਉਣੀ ਸੀ ਇਹਨਾਂ ਨੇ, ਘਰੇਬੰਦੀ ਕਰਨੀ ਸੀ ਤੇ ਦੂਜੇ ਘਰ ਨੂੰ ਗਰਦੌਰ ਸਾਹਿਬ ਨੇ ਕਰਕੇ ਸੱਦ ਕੇ ਤੇ ਉਹਨਾਂ ਨੇ ਅਹ, ਉਹਨਾਂ ਦੇ ਗਰ- ਉਹ ਹਿਸਾਬ ਦੇ ਨਾਲ ਉਹਨਾਂ ਦੇ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਜਿੱਥੇ ਜਿੱਥੇ ਕਿਹਾ, ਮਿੱਠੀਆਂ ਮਿੱਠੀਆਂ ਧੋੜੀਆਂ ਪਾ ਕੇ ਤੇ ਆਪ ਉਹਨਾਂ ਨੇ ਆਪਣੇ ਨਾਂ ਪੈਲੀ ਕਰਵਾ ਲਈ ਆ ਤੇ ਸਾਨੂੰ ਅਹ, ਅਹ, ਬਣਾ ਕੇ ਕੁਛ ਨਹੀਂ ਦਿੱਤਾ। ਗਰਦੌਰ ਸਾਹਿਬ ਨੇ ਸਾਨੂੰ ਹੁਣ ਬਾਰਾਂ ਬਾਈ ਤਰੀਕ ਦਾ ਦਿੱਤਾ ਸੀ ਫੈਸਲਾ, ਅੱਜ ਸਾਨੂੰ ਕੁਛ ਨਹੀਂ ਲਿਖ ਕੇ ਦੇ ਰਿਹਾ, ਸਾਨੂੰ ਕੋਈ ਫੈਸਲਾ ਨਹੀਂ ਦੇ ਰਿਹਾ। ਸਾਨੂੰ ਲਿਖ ਕੇ ਦੇ ਕੇ ਜਾਵੇ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ ਹੈਗਾ।
ਗਲਤ ਤਰੀਕੇ ਨਾਲ ਸਾਰਾ ਕੁਝ ਕੀਤਾ ਜੀ।
ਸਭ ਕੁਛ ਹੀ ਗਲਤ ਤਰੀਕੇ ਨਾਲ, ਸਾਨੂੰ ਪਤਾ ਨਹੀਂ। ਬੱਚੇ ਮੇਰੇ ਬਾਹਰ ਨੇ। ਹਾਂਜੀ, ਇੱਕ ਉਹ ਗੱਲ ਵੀ ਮੈਂ ਵੀ ਵਿਧਵਾ ਵਾਂ, ਮੇਰੇ ਬੱਚੇ ਬਾਹਰ ਨੇ ਤੇ ਇੱਥੇ ਕੋਈ ਨਹੀਂ ਸੀ। ਆਉਂਦੇ ਸੀ ਜਦੋਂ ਤੇ ਮੈਂ ਇਹੋ ਕਹਿੰਦੀ ਸੀ ਵੀ ਮੇਰੇ ਬੱਚੇ ਬਾਹਰ ਨੇ, ਜਿੰਨਾ ਚਿਰ ਉਹਨਾਂ ਦੀ ਮੈਂ ਸਲਾਹ ਨਾ ਲਾਂ ਮੈਂ ਕੀ ਕਰ ਸਕਦੀ ਹਾਂ। ਹਾਂਜੀ, ਹੁਣ ਮੈਂ ਇੱਕ ਆਪਣਾ ਬੱਚਾ ਸੱਦਿਆ ਹੈ, ਬਾਈ ਤਰੀਕ ਤੇ ਅਸੀਂ ਮੌਕਾ ਮੰਗਿਆ ਹੈ ਤੇ ਇਹਨਾਂ ਸਾਨੂੰ ਅੱਜ ਕੁਛ ਨਹੀਂ ਦੇ ਦੇਣ ਦੇ। ਸਾਨੂੰ ਦ- ਸਾ- ਦੱਸ ਕੇ ਜਾਣ ਅੱਜ ਜੋ ਕਰਨਾ ਕਰਨ। ਜੇ ਗੁਰਪ੍ਰੀਤ ਆ, ਉਹਦਾ ਵੀ ਨਾਮ ਮਾਂ ਨਾ ਬਾਪ। ਹਾਂਜੀ, ਜੇ ਉਹ ਗੱਲ ਵੀ ਅਸੀਂ ਸਾਰੀਆਂ ਵਿਧਵਾ ਵਾਂ।
ਤੁਹਾਨੂੰ ਬਿਨਾਂ ਦੱਸੇ ਹੀ ਸਭ ਕੁਝ ਕਰਤਾ ਇਹਨਾਂ?
ਸਭ ਕੁਝ ਬਿਨਾਂ ਦੱਸਿਓ ਕਰਤਾ, ਸਾਨੂੰ ਕੋਈ ਪਤਾ ਨਹੀਂ। ਜਦੋਂ ਹੀ ਆਉਂਦੇ ਰਹੇ ਮੈਂ ਇਹੋ ਹੀ ਕਹਿੰਦੀ ਰਹੀ ਹਾਂ ਵੀ ਮੇਰੇ ਬੱਚੇ ਨਹੀਂ ਘਰ ਹੈਗੇ, ਬਾਹਰ ਨੇ ਬੱਚੇ, ਬੱਚੇ ਹੋਣਗੇ ਤੇ ਫੇਰ ਕਰਾਂਗੀ, ਮੈਂ ਕੀ ਕਰ ਸਕਦੀ।
ਕੋਈ ਕੰਪਲੇਂਟ ਕੀਤੀ ਹੈ ਉੱਪਰ ਤੁਸੀਂ ਇਹਨਾਂ ਦੇ ਬਾਰੇ?
ਨਹੀਂ, ਅਸੀਂ ਕੱਲ ਜਾ ਕੇ ਕਚਹਿਰੀ ਰੌਲਾ ਪਾਇਆ ਹੈ ਤੇ ਅੱਜ ਆਏ ਨੇ, ਫੇਰ ਇਹਨਾਂ ਸਾਨੂੰ ਟਾਈਮ ਦਿੱਤਾ ਤੇ ਅੱਜ ਸਾਨੂੰ ਕੋਈ ਸੁਣਾਈ ਨਹੀਂ ਦੇਣ ਦੇ ਹੈਗੇ, ਕੋਈ ਫੈਸਲਾ ਨਹੀਂ ਦੇਣ ਦੇ, ਕੋਈ ਲਿਖ ਕੇ ਨਹੀਂ ਦੇਣ ਦੇ।
ਸਾਨੂੰ ਪਤਾ ਹੀ ਕੱਲ ਲੱਗਾ ਤੇ।
ਹਾਂਜੀ, ਸਾਨੂੰ ਪਤਾ ਕੱਲ ਲੱਗਾ ਤੇ ਅਸੀਂ ਹੁਣ ਇਹੋ ਗੱਲ ਵੀ।
ਹਰਦੀਪ ਸਿੰਘ ਮੇਰਾ ਨਾਮ ਜੀ, ਅਜਨਾਲੇ ਦਾ ਰਹਿਣ ਵਾਲਾ ਤੇ ਅਜਨਾਲੇ ਮੈਂ ਕਾਨੂੰਗੋ ਲੱਗਾ ਜੇ।
ਠੀਕ ਹੈ ਜੀ।
ਇਹਨਾਂ ਤਕਸੀਮ ਦਾ ਚੱਲ ਰਿਹਾ ਕੇਸ, ਉਹਦੇ ਸਬੰਧ ਚ ਆਏ ਹਾਂ। ਪਹਿਲਾਂ ਵੀ ਨਕਸ਼ੇ ਬਣਾਏ ਆ ਤੇ ਜਿਹੜਾ ਇਹ ਆਖਣ ਡਿਆ ਵੀ ਇਹਨਾਂ ਨੂੰ ਸੁਨਾਹ ਕੋਈ ਨਹੀਂ ਮਿਲਿਆ, ਇਨਫੋਰਮੇਸ਼ਨ ਸਾਰੀ ਪਹਿਲਾਂ ਇਹਨਾਂ ਕੋਲ ਹੈਗੀ ਆ।
ਔਨ ਰਿਕਾਰਡ ਇਨਫੋਰਮੇਸ਼ਨ ਜਿਹੜੀ ਦਿੱਤੀ ਔਨ ਰਿਕਾਰਡ ਦਿੱਤੀ ਹੈ?
ਹਾਂਜੀ ਹਾਂਜੀ, ਰਿਟਰਨ ਸਾਡੇ ਕੋਲ ਪਏ ਆ। ਇਹ ਬੇਸ਼ੱਕ ਇਹਨਾਂ ਤੋਂ ਰਿਸੀਵ ਕੀਤਾ ਜਾਂ ਨਹੀਂ ਕੀਤਾ ਉਹ ਵੱਖਰੀ ਗੱਲ ਹੈ, ਪਰ ਇਹਨਾਂ ਨੂੰ ਪਤਾ ਹੈਗਾ ਵੀ ਆਹ ਕੇਸ ਚੱਲਣ ਡਿਆ ਸਾਡਾ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗਲਤ ਤਰੀਕੇ ਨਾਲ ਵਸੀਅਤ ਕੀਤੀ ਗਈ ਹੈ ਦੂਜੇ ਪਰਿਵਾਰ ਦੇ ਨਾਲ।
ਨਹੀਂ, ਵਸੀਅਤ ਦਾ ਤੇ ਸਾਡਾ ਕੋਈ ਸੰਬੰਧ ਹੀ ਨਹੀਂ ਨਾ, ਤਕਸੀਮ ਦਾ ਇਹ ਗੱਲ ਹੈ।
ਤਕਸੀਮ ਜਿਹੜੀ ਕੀਤੀ
ਤਕਸੀਮ ਹੈ ਵੀ ਹੁਣ ਇਹ ਚੈੱਕ ਕਰ ਲੈਣ ਵੀ ਜੇ ਮੰਨ ਲਓ ਉਹਦਾ ਉਹਦਾ ਘੱਟ ਬਣਦਾ ਤਾਂ ਉਹਨੂੰ ਵੱਧ ਪਿਆ ਤੇ ਫੇਰ ਤੇ ਅਸੀਂ ਦੇਣਦਾਰ ਹੈ, ਤੇ ਜਿੰਨਾ ਜਿੱਦਾਂ ਉਹਦਾ ਬਣਦਾ ਹਿੱਸਾ ਫਿਰ ਉਹਨਾਂ ਤੋਂ ਉਹਨੇ ਲੈਣਾ ਹੀ ਲੈਣਾ, ਭਾਵੇਂ ਤੁਸੀਂ ਹੋ ਤੇ ਭਾਵੇਂ ਕੋਈ ਹੋਰ ਹੋਵੇ।
ਪਰ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਕਿ ਅਸੀਂ ਵਿਧਵਾ ਔਰਤਾਂ ਆ, ਅਸੀਂ ਬਾਰ-ਬਾਰ ਕਚਹਿਰੀਆਂ ਦੇ ਚੱਕਰ ਨਹੀਂ ਕੱਟ ਸਕਦੇ, ਤੁਹਾਨੂੰ ਕਿਤੇ ਨਾ ਕਿਤੇ ਇੱਕ ਚੱਕਰ ਕਚਹਿਰੀਆਂ ਦੇ ਚੱਕਰਾਂ 'ਚ ਫਸਾਇਆ ਜਾ ਰਿਹਾ।
ਨਹੀਂ ਜੀ, ਕਚਹਿਰੀ ਵਾਲਾ ਚੱਕਰ ਦੇ ਵਿੱਚ ਕੋਈ ਗੱਲ ਨਹੀਂ ਜੀ। ਇਹ ਹੁਣ ਤਹਿਸੀਲਦਾਰ ਸਾਹਿਬ ਦੇ ਕੇਸ ਲੱਗਾ ਹੈ, ਫੈਸਲਾ ਤਾਂ ਉਹਨਾਂ ਹੀ ਕਰਨਾ। ਆਬਜੈਕਸ਼ਨ ਇਹ ਲਾ ਸਕਦੇ ਵੀ ਸਾਨੂੰ ਨਹੀਂ ਮਨਜ਼ੂਰ, ਤੇ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹ ਵੇਖ ਕੇ ਚੱਲ ਗਏ ਹਾਂ ਤੇ ਫਾਈਨਲ ਹੋ ਗਿਆ।
ਪਰ ਉਹ ਦੂਸਰੀ ਪਾਰਟੀ ਨਾਲ ਕਹਿ
ਉਹ ਫਾਈਨਲ ਨਹੀਂ ਗਾ।
ਕਹਿ ਰਹੇ ਦੂਸਰੀ ਪਾਰਟੀ ਦੇ ਨਾਲ ਮਿਲ ਕੇ ਤੁਸੀਂ ਜਿਹੜਾ ਇਹ ਜਾਣਬੁੱਝ ਕੇ।
ਨਹੀਂ ਜੀ, ਇਹ ਕੰਮ ਨਹੀਂ ਹੁੰਦਾ।
ਇਹੋ ਜਿਹੀ ਕੋਈ ਗੱਲਬਾਤ?
ਮੰਨ ਲਓ ਆਹ ਰਕਬਾ ਇਹ ਸਾਰਾ ਹੈਗਾ ਤੇ ਭਾਈਵਾਲ ਵੀ ਸਾਰੇ ਆ, ਇਹਨਾਂ ਚੋਂ ਹੀ ਮਿਲਣਾ ਇਹਨਾਂ ਨੂੰ, ਕਿਸੇ ਬਾਹਰੋਂ ਥੋੜੀ ਮਿਲ ਜਾਣਾ ਜਾ ਕੇ।
ਅੱਜ ਤੁਸੀਂ ਬਾਈ ਤਰੀਕ ਤੇ ਇੱਥੇ ਆਏ ਜੋ, ਕੀ ਕਰਨ ਆਏ, ਕੀ ਫੈਸਲਾ ਕੀਤਾ, ਕੁਝ ਇਹਨਾਂ ਨੂੰ ਦੱਸਿਆ ਕੀ ਕੀਤਾ ਹੈ?
ਨਹੀਂ, ਫੈਸਲਾ ਤੇ ਇਹਨਾਂ ਦਾ ਜੋ ਪੰਜੀ ਨੂੰ ਹੋਣਾ ਉੱਥੇ ਤਰੀਕ ਆ, ਫੈਸਲਾ ਤਾਂ ਉਦੋਂ ਹੀ ਹੋਏਗਾ। ਤੁਸੀਂ ਉਹ ਤੇ ਇਹਨਾਂ ਨੇ ਕਹਿ- ਕਹਿੰਦੇ ਆਣ ਕੇ ਸਾਨੂੰ ਦੱਸ ਦਿਓ ਵੀ ਸਾਨੂੰ ਕਿਹੜਾ ਪਏ ਆ ਤੇ ਉਹਨਾਂ ਨੂੰ ਕਿਹੜਾ ਪਏ ਆ ਨੰਬਰ।
ਪਰ ਅੱਜ ਬਾਈ ਤਰੀਕ ਨੂੰ ਤੁਸੀਂ ਇੱਥੇ ਕੀ ਕਰਨ ਆਏ?
ਸਾਨੂੰ ਉਹ ਲਿਖ ਕੇ ਦਿਓ ਨਾ ਤੁਸੀਂ।
ਲਿਖਤੀ ਵੀ ਮੰਗ ਕਰ ਰਹੇ, ਲਿਖਤੀ ਵੀ ਕੁਝ ਦੇ ਰਹੇ?
ਨਹੀਂ, ਲਿਖਤੀ ਅਸੀਂ ਉਹਦਾ ਥੋੜੀ ਕੁਝ ਦੇਣਾ ਲਿਖ। ਉਹ ਬਾਕੀ ਲਿਖਿਆ ਪਿਆ ਉੱਥੇ, ਜੇ ਆਬਜੈਕਸ਼ਨ ਲਾਉਣਾ ਉੱਥੇ ਜਾ ਕੇ ਲਾ ਦੇਣ ਵੀ ਸਾਨੂੰ ਨਹੀਂ ਮਨਜ਼ੂਰ।
ਨਹੀਂ, ਉਹ ਐਕਚੁਅਲੀ ਮੈਂ ਤੁਹਾਡੇ ਤੋਂ ਪਹਿਲਾਂ ਮੇਰਾ ਡਿਸਕਸ ਹੋਇਆ, ਕਿਉਂਕਿ ਪਾਰਟੀਸ਼ਨ ਦਾ ਕੇਸ ਹੈ। ਪਾਰਟੀਸ਼ਨ ਦੇ ਕੇਸ 'ਚ ਨਕਸ਼ੇ ਊੜੇ ਦੇ ਬਾਅਦ ਜਿਹੜਾ ਨਕਸ਼ਾ ਐੜਾ ਬਣਨਾ, ਉਹਦੀ ਉਹ ਚੈਕਿੰਗ ਕਰਨ ਗਏ ਸੀ ਵੀ ਕਿਹੜਾ ਹਿੱਸਾ ਕਿਹਨੂੰ ਕਿਹਨੂੰ ਜਾ ਰਿਹਾ। ਫੀਲਡ ਵੈਰੀਫਿਕੇਸ਼ਨ ਹੁੰਦੀ ਹੈ, ਉਹ ਵੈਰੀਫਿਕੇਸ਼ਨ ਸੀ ਤੇ ਉਹਦੇ ਰਿਗਾਰਡਿੰਗ ਮੈਂ ਕਿਹਾ ਉੱਥੇ ਕੋਈ ਇਹਨਾਂ ਦੀ ਝਗੜਾ ਵਗੈਰਾ ਵੀ ਹੋਇਆ। ਉਹਦੇ 'ਚ ਕੋਈ ਐਸੀ ਗੱਲ ਨਹੀਂ। ਜੇ ਕਿਸੇ ਪਾਰਟੀ ਨੂੰ ਕੋਈ ਗਰਜ ਹੈ ਜਾਂ ਉਹਦਾ ਉਹਨੂੰ ਲੱਗਦਾ ਕਿ ਮੇਰੇ ਨਾਲ ਗਲਤ ਹੋ ਰਿਹਾ, ਉਹ ਨਕਸ਼ਾ ਐੜਾ ਪਾਸ ਹੋਣ ਤੋਂ ਪਹਿਲਾਂ ਆਪਣੇ ਆਬਜੈਕਸ਼ਨ ਸਬਮਿਟ ਕਰ ਸਕਦਾ। ਫਿਰ ਵੀ ਜੇ ਕਿਸੇ ਨੂੰ ਕੋਈ ਗ੍ਰੀਵੈਂਸ, ਉਹ ਮੇਰੇ ਕੋਲ ਆ ਜਾਵੇ, ਮੈਨੂੰ ਲਿਖਤੀ ਦੇਵੇ, we will check the record.
ਜੇਕਰ ਕਿਸੇ ਤਰ੍ਹਾਂ ਦੀ ਕੋਈ ਗਲਤ ਕੋਈ ਕੀਤਾ ਜਾਂਦਾ ਗਰਦੌਰ ਵੱਲੋਂ ਤਾਂ ਕਾਰਵਾਈ ਵੀ ਕੀਤੀ ਜਾਵੇਗੀ, ਤੁਹਾਡੇ ਵੱਲੋਂ ਚੇਤਾਵਨੀ ਵੀ ਦਿੱਤੀ।
ਨਹੀਂ, ਦੇਖੋ ਜੀ, ਪਾਰਟੀਸ਼ਨ ਜਿਹੜੀ ਹੈ ਉਹ ਤਹਿਸੀਲਦਾਰ ਦੇ ਲੈਵਲ ਤੇ ਹੋਣੀ ਹੈ। ਉਹ ਇੱਕ ਕੁਆਸੀ ਜੁਡੀਸ਼ੀਅਲ ਕਪੈਸਿਟੀ 'ਚ ਕੰਮ ਕਰਦਾ, ਬਟ ਉਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਲੀਗਲ ਕੰਮ ਕਰਦਾ। ਸੋ that ਤੁਸੀਂ ਅਗਰ ਕੋਈ ਹੈਗਾ ਸਾਡੇ ਧਿਆਨ 'ਚ ਲਿਆਓ, ਉਹਨਾਂ ਨੂੰ ਕਹੋ ਜੇ ਮੰਨ ਲਓ ਉਹ ਤੁਹਾਡਾ ਨਹੀਂ ਕੋਈ ਸੁਣਦਾ ਗਿਰਦਾਵਰ ਜਾਂ ਕੋਈ ਹੈ, ਤਾਂ ਮੇਰੇ ਕੋਲ ਆਉਣ, ਮੈਂ ਉਹਨਾਂ ਦਾ।